ਖੀਰਾ ਇੱਕ ਮਹੱਤਵਪੂਰਨ ਸਬਜ਼ੀ ਦੀ ਫਸਲ ਹੈ ਜੋ ਆਮ ਤੌਰ 'ਤੇ ਸਲਾਦ ਵਜੋਂ ਵਰਤੀ ਜਾਂਦੀ ਹੈ। ਖੀਰੇ ਦਾ ਵਿਗਿਆਨਿਕ ਨਾਂ ਕੁਕੁਮਿਸ ਸੈਟਿਵਸ ਹੈ। ਖੀਰੇ ਦੇ ਬੀਜਾਂ ਦੀ ਵਰਤੋਂ ਤੇਲ ਕੱਢਣ ਲਈ ਕੀਤੀ ਜਾਂਦੀ ਹੈ, ਜੋ ਸਰੀਰ ਅਤੇ ਦਿਮਾਗ ਲਈ ਬਹੁਤ ਵਧੀਆ ਹੈ। ਖੀਰੇ ਵਿੱਚ ਛਿਆਨਵੇਂ ਪਰਸੈਂਟ ਪਾਣੀ ਹੁੰਦਾ ਹੈ, ਜੋ ਗਰਮੀਆਂ ਦੇ ਮੌਸਮ ਲਈ ਚੰਗਾ ਹੁੰਦਾ ਹੈ। ਚੰਗੇ ਨਿਕਾਸ ਵਾਲੀ ਦੋਮਟ ਮਿੱਟੀ ਖੀਰੇ ਦੇ ਉਤਪਾਦਨ ਲਈ ਚੰਗੀ ਹੁੰਦੀ ਹੈ। ਇਸ ਫਸਲ ਦੀ ਸਾਲ ਵਿੱਚ ਤਿੰਨ ਵਾਰ ਬਿਜਾਈ ਕੀਤੀ ਜਾ ਸਕਦੀ ਹੈ। ਫਰਵਰੀ ਤੋਂ ਮਾਰਚ ਖੁੱਲ੍ਹੇ ਖੇਤ ਵਿੱਚ, ਸਤੰਬਰ ਅਤੇ ਜਨਵਰੀ ਪੋਲੀਨੇਟ ਹਾਊਸ ਦੇ ਵਿੱਚ, ਮੱਧ ਨਵੰਬਰ ਸੁਰੰਗਾਂ ਵਿੱਚ। ਬੀਜਾਂ ਦੀ ਦੋ ਪੁਆਇੰਟ ਪੰਜ ਮੀਟਰ ਚੌੜੇ ਬੈੱਡਾਂ ਦੀ ਦੋਨਾਂ ਪਾਸੇ ਅਤੇ ਸੱਠ ਸੈਂਟੀਮੀਟਰ ਦੀ ਦੂਰੀ 'ਤੇ ਬਿਜਾਈ ਕੀਤੀ ਜਾ ਸਕਦੀ ਹੈ। ਫਸਲ ਦਾ ਚੰਗਾ ਖੜਾਅ ਬਣਾ ਕੇ ਰੱਖਣ ਲਈ ਇੱਕੋ ਹੀ ਜਗ੍ਹਾ ਉੱਪਰ ਦੋ ਬੀਜ ਬੀਜੋ। ਤਾਪਮਾਨ ਪੱਚੀ ਤੋਂ ਪੈਂਤੀ ਡਿਗਰੀ, ਬਰਸਾਤ ਇੱਕ ਸੌ ਵੀਹ ਤੋਂ ਪੰਜਾਹ ਸੈਂਟੀਮੀਟਰ, ਰੋਪਣ ਦਾ ਤਾਪਮਾਨ ਬਾਈ ਤੋਂ ਤੀਹ ਡਿਗਰੀ, ਕਟਾਈ ਦਾ ਸਮਾਂ ਤੀਹ ਤੋਂ ਪੈਂਤੀ ਡਿਗਰੀ। ਖੁੱਲ੍ਹੇ ਖੇਤ ਵਿੱਚ ਖੇਤੀ ਕਰਨ ਲਈ ਇੱਕ ਕਿਲੋਗ੍ਰਾਮ ਪ੍ਰਤੀ ਏਕੜ ਬੀਜ ਅਤੇ ਪੋਲੀਨੇਟ ਹਾਊਸ ਵਿੱਚ ਖੇਤੀ ਕਰਨ ਲਈ ਤੇਰਾਂ ਹਜ਼ਾਰ ਪ੍ਰਤੀ ਏਕੜ ਬੀਜ ਦੀ ਵਰਤੋਂ ਕੀਤੀ ਜਾਂਦੀ ਹੈ। Punjab ਖੀਰਾ ਦੋ ਹਜ਼ਾਰ ਅਠਾਰਾਂ, Punjab ਨਵੀਨ ਦੋ ਹਜ਼ਾਰ ਅੱਠ, ਪੂਸਾ ਉਦੇ, ਪੂਸਾ ਬਰਖਾ। ਇਸ ਫਸਲ ਦੀਆਂ ਵੱਖੋ ਵੱਖਰੀਆਂ ਕਿਸਮਾਂ ਦਾ ਝਾੜ ਸੱਤਰ ਤੋਂ ਤਿੰਨ ਸੌ ਦਸ ਕੁਆਂਟਲ ਤੱਕ ਹੋ ਸਕਦਾ ਹੈ। ਮਿੱਟੀ ਦੀ ਉਪਜਾਊ ਸ਼ਕਤੀ ਸੁਧਾਰਨ ਲਈ ਚਾਰ ਤੋਂ ਛੇ ਟਨ ਪ੍ਰਤੀ ਏਕੜ ਦੇ ਹਿਸਾਬ ਨਾਲ ਰੂੜੀ ਪਾਓ। ਇਸ ਤੋਂ ਬਾਅਦ ਤੁਸੀਂ ਆਪਣੇ ਖੇਤ ਦਾ ਟੈਸਟ ਕਰਵਾਓ, ਲੋੜ ਅਨੁਸਾਰ ਖਾਦਾਂ ਪੂਰੀਆਂ ਕਰੋ। ਇਸ ਫਸਲ ਦੀ ਕਟਾਈ ਉਦੋਂ ਕੀਤੀ ਜਾਂਦੀ ਹੈ ਜਦੋਂ ਉਹ ਨਰਮ ਅਤੇ ਜਵਾਨ ਹੁੰਦੇ ਹਨ ਅਤੇ ਫਲ ਦੇ ਅੰਦਰਲੇ ਬੀਜ ਵੀ ਨਰਮ ਹੁੰਦੇ ਹਨ। ਇਸ ਫਸਲ ਦੇ ਹਰੇ ਤੋਂ ਪੀਲੇ ਰੰਗ ਵਿੱਚ ਬਦਲਣ ਤੋਂ ਪਹਿਲਾਂ ਇਸ ਦੀ ਕਟਾਈ ਕੀਤੀ ਜਾ ਸਕਦੀ ਹੈ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰੋ। ਜਿਉਂਦੇ ਵਸਦੇ ਰਹੋ।